ਮੇਲ ਹੋ ਗਿਆ, ਚੰਗੇ ਜ਼ਿਮੀਂਦਾਰ ਦੋਨੋਂ। ਉੱਥੇ ਮਹਾਰਾਜ ਕਥਾ ਕੀਤੀ ਸੰਨ ਅਠੱਤਰ 'ਚ, ਆਪਾਂ ਵੀ ਚਰਨਾਂ 'ਚ ਬੈਠੇ ਸੀਗੇ। ਮਹਾਰਾਜ ਨੇ ਕਥਾ ਵਿੱਚ ਕੀ ਕਿਹਾ ਸੀ, ਮੇਰੇ ਹੁਣ ਵੀ ਯਾਦ ਹੈ, ਬਾਈ ਤੇ ਪੱਚੀ ਸੰਤਾਲੀ ਸਾਲ ਹੋ ਗਏ। ਮਹਾਰਾਜ ਕਹਿੰਦੇ ਸੰਸਾਰ ਵਿੱਚ ਡੇਢ ਹੀ ਪਾਪ ਹੈ, ਡੇਢ ਹੀ ਪੁੰਨ ਹੈ। ਸੰਸਾਰ ਵਿੱਚ ਡੇਢ ਹੀ ਪਾਪ ਹੈਗਾ, ਡੇਢ ਹੀ ਪੁੰਨ ਹੈ। ਉਹਨੇ ਵਿਆਖਿਆ ਕੀਤੀ ਡੇਢ ਕੀ ਹੈ। ਕਹਿੰਦੇ ਰੱਬ ਨੂੰ ਭੁੱਲ ਜਾਣਾ ਪੂਰਾ ਪਾਪ ਹੈ। ਆਪਾਂ ਸਾਰੇ ਭੁੱਲਣਾ, ਬ੍ਰਹਮ ਗਿਆਨੀ ਨੂੰ ਯਾਦ ਹੁੰਦਾ, ਆਪਾਂ ਇੱਕ ਪੂਰਾ ਪਾਪ ਜਾਣੀ ਸੌ ਪਰਸੈਂਟ। ਹੁਣ ਡੇਢ ਕਰਨ ਨੂੰ ਅੱਧਾ ਚਾਹੀਦਾ, ਤਾਂ ਡੇਢ ਬਣੇਗਾ ਨਾ ਇੱਕ ਦਾ। ਕਿਸੇ ਦਾ ਹਿਰਦਾ ਦੁਖਾ ਦੇਣਾ, ਚਾਹੇ ਕੌੜੇ ਸ਼ਬਦ ਦੁਆਰਾ, ਚਾਹੇ ਨੁਕਸਾਨ ਕਰ ਦਿੱਤਾ, ਤੇ ਕੋਈ ਤੋਂ ਉਹਦਾ ਬੁਰਾ ਹੋ ਗਿਆ, ਉਹਦਾ ਹਿਰਦਾ ਅੰਦਰੋਂ ਤੜਫ ਗਿਆ, ਡੇਢ ਪਾਪ ਹੋ ਗਿਆ ਪੂਰਾ। ਹੁਣ ਕਰਨਾ ਡੇਢ ਪੁੰਨ, ਇੱਕ ਪੂਰਾ ਪੁੰਨ ਪਰਮੇਸ਼ਰ ਦਾ ਹਮੇਸ਼ਾ ਧਿਆਨ ਚ ਰਹਿਣਾ, ਸਾਹਮਣੇ ਰਹਿਣਾ, ਸਨਮੁਖ ਖਿਆਲ ਰੱਖਣਾ। ਅੱਧਾ ਪੁੰਨ ਕਿਸੇ ਦੂਜੇ ਨੂੰ ਸੁੱਖ ਸ਼ਾਂਤੀ ਦੇਣੀ।